ਇਸ ਕਲਯੁਗ ਦੇ ਸਮੇਂ ਦੇ ਵਿੱਚ ਕੇਵਲ ਤੇ ਕੇਵਲ ਕਿਰਪਾ ਦੇ ਖਜ਼ਾਨੇ ਪਰਮਾਤਮਾ ਦਾ ਨਾਮ ਹੈ,
ਜਾਹੇ ਜਪੈ ਗਤ ਪਾਵੈ,
ਜਿਹਦੇ ਜਪਣ ਕਰਕੇ ਮੁਕਤੀ ਦੀ ਪ੍ਰਾਪਤੀ ਹੋਵੇਗੀ।
ਔਰ ਧਰਮ ਤਾ ਕੈ ਸਮ ਨਾਹਨ।
ਭਾਈ ਦੁਨੀਆ ਦਾ ਕੋਈ ਧਰਮ ਇਸ ਪਰਮਾਤਮਾ ਦੇ ਚਿੰਤਨ ਸਿਮਰਨ ਦੇ ਬਰਾਬਰ ਨਹੀਂ।
ਇਹ ਬਿਧ ਵੇਦ ਬਤਾਵੈ।
ਇਹ ਗੱਲ, ਇਹ ਢੰਗ ਤਰੀਕਾ ਵੇਦਾਂ ਵਿੱਚ ਵੀ ਦੱਸਿਆ ਹੈ।
ਸੁਖ ਦੁਖ ਰਹਿਤ ਸਦਾ ਨਿਰਲੇਪੀ,
ਔਰ ਉਹ ਨਾਮ ਜਪਣ ਵਾਲੇ ਗੁਰਮੁਖ ਜਨ ਦੁੱਖ ਤੇ ਸੁੱਖ ਦੇ ਵਿੱਚ ਨਿਰਲੇਪ ਰਹਿੰਦੇ ਨੇ, ਉਹਨਾਂ ਤੇ ਕਿਸੇ ਪ੍ਰਕਾਰ ਦਾ ਪ੍ਰਭਾਵ ਨਹੀਂ ਪੈਂਦਾ।
ਜਾਂ ਕੋ ਕਹਿਤ ਗੁਸਾਈ।
ਜਿਹੜੇ ਭਾਈ ਪਰਮਾਤਮਾ ਗੁਸਾਈ ਮਾਲਕ ਦਾ ਨਾਮ ਲੈਂਦੇ ਲੈਂਦੇ ਹਨ,
ਸੋ ਤੁਮ ਹੀ ਮਹਿ ਬੈਸੇ ਨਿਰੰਤਰ,
ਇਹ ਨਹੀਂ ਵੀ ਦੂਜਿਆਂ ਦੀ ਗੱਲ ਗੁਰਮੁਖਾ ਭੁਲੇਖੇ 'ਚ ਨਾ ਪਈ, ਉਹ ਪਰਿਪੂਰਨ ਪਰਮਾਤਮਾ ਲਗਾਤਾਰ ਤੇਰੇ ਵਿੱਚ ਵੀ ਵਿਆਪਕ ਹੈ।
ਨਾਨਕ ਦਰਪਨ ਨਿਆਈ।
ਪਰ ਗੱਲ ਇਹ ਵੀ ਤੂੰ ਵੇਖਿਆ ਨਹੀਂ, ਜਿਵੇਂ ਆਪਾਂ ਸ਼ੀਸ਼ਾ ਵੇਖਦੇ ਆ ਨਾ ਤੇ ਆਪਣਾ ਸਾਨੂੰ ਚਿੱਤਰ ਦੀਂਹਦਾ ਹੈ, ਇਸੇ ਪ੍ਰਕਾਰ ਗੁਰਮੁਖਾ ਆਪਣੇ ਅੰਦਰ ਝਾਤੀ ਮਾਰ, ਉਹ ਪ੍ਰਮਾਤਮਾ ਤੈਨੂੰ ਦਿਸੇਗਾ।
Soratth Mahalla ਨੌਵਾਂ। ਮਾਈ ਮੈਂ ਕਿਨ ਵਿਦ ਲਖੋ ਗੁਸਾਈ।
ਹੇ ਮਾਤਾ ਦੇ ਸਮੇਤ ਗੁਰਮੁਖ ਪਿਆਰਿਓ, ਮੈਨੂੰ ਤੁਸੀਂ ਸਮਝਾਓ ਕਿ ਕਿਸ ਢੰਗ ਦੇ ਨਾਲ ਮੈਂ ਉਹ ਪਰਿਪੂਰਨ ਪ੍ਰਮਾਤਮਾ ਨੂੰ ਸਮਝ ਸਕਾਂ।
ਮਹਾ ਮੋਹ ਅਗਿਆਨ ਤਿਮਰ,
ਮੈਂ ਇਹ ਤੁਹਾਡੇ ਅੱਗੇ ਤਾਂ ਬੇਨਤੀ ਕੀਤੀ ਕਿ ਮਾਇਆ ਦਾ ਮੋਹ ਤੇ ਅਗਿਆਨ ਦੇ ਹਨੇਰੇ ਕਰਕੇ
ਮੋ ਮਨ ਰਹਿਓ ਉਰਝਾਈ।
ਮੇਰਾ ਮਨ ਉਲਝਿਆ ਹੋਇਆ, ਮੈਨੂੰ ਕੋਈ ਗੱਲ ਸਮਝ ਨਹੀਂ ਪੈਂਦੀ।
ਰਹਾਉ।
ਬਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਸਗਲ ਜਨਮ ਭਰਮ ਹੀ ਭਰਮ ਖੋਇਓ,
ਇਹ ਉਹ ਕਹਿੰਦੇ ਸਾਰੇ ਜਨਮ ਦੇ ਵਿੱਚ ਗੁਰਮੁਖੋ ਆਪਾਂ ਵਹਿਮਾਂ ਵਿੱਚ ਪਈ ਗਏ, ਆਹ ਕਰ ਲਈਏ ਆਹ ਕਰ ਲਈਏ। ਥੋੜ੍ਹਾ ਜਿਹਾ ਸਮਾਂ ਹੋਇਆ, ਮੇਰਾ ਗੁਰਮੁਖੋ ਅੰਮ੍ਰਿਤਸਰ ਨਹਿਰ ਦੇ ਕੰਢੇ ਤੇ ਘਰ ਹੈ। ਇੱਕ ਸਿੱਖ ਸਰਦਾਰ ਆਇਆ, ਨਾਲ ਉਹਦੀ ਪਤਨੀ, ਤੇ ਗੱਡੀ ਚੋਂ ਉਤਰੇ, ਉਹਨਾਂ ਨੇ ਪਤਾ ਨਹੀਂ ਨੌ ਕਿ ਗਿਆਰਾਂ ਨਾਰੀਅਲ ਮੌਲੀ ਦੀ ਪੇਟੀ ਤੇ ਨਦੀ ਵਿੱਚ ਸੁੱਟ ਦਿੱਤੇ। ਤੇ ਉੱਥੇ ਇੱਕ ਡਾਕਟਰ ਆਉਂਦਾ ਬ੍ਰਾਹਮਣ, ਮੇਰਾ ਚੰਗਾ ਮਿੱਤਰ ਪਿਆਰਾ ਹੈ, ਤੇ ਮੈਨੂੰ ਕਹਿਣ ਲੱਗਾ, ਗਿਆਨੀ ਜੀ ਤੁਹਾਡੇ ਸਰਦਾਰਾਂ ਦੀ ਹਾਲਤ ਹੈ। ਹੁਣ ਵੇਖੋ ਵੀ ਅੰਮ੍ਰਿਤਸਰ ਸਰ ਤੇ ਨਹੀਂ ਦਿਆਂ ਹੋਇਆਂ ਅਸੀਂ ਗੁਰੂ ਰਾਮਦਾਸ ਨੂੰ ਭੁੱਲ ਗਏ ਤੇ ਸਮਝਿਆ ਵੀ ਸ਼ਾਇਦ ਨਦੀ ਦੇ ਵਿੱਚ ਨਾਰੀਅਲ ਸੁੱਟਣ ਨਾਲ ਸਾਡੀ ਕਲਿਆਣ ਵਿੱਚ ਇਹ ਭਰਮ ਨੇ। ਗੱਲ ਭਰਮ ਦੀ ਆਈ ਨਾ। ਹੁਣ ਸਾਡਾ ਗੁਰੂ ਤੇ ਵਿਸ਼ਵਾਸ ਨਹੀਂ, ਲੇਕਿਨ ਇਹਨਾਂ ਨਾਰੀਅਲ, ਤੁਹਾਡੇ ਨਾਰੀਅਲ, ਮੈਂ ਜਿਵੇਂ ਕੱਲ੍ਹ ਗੱਲ ਕੀਤੀ ਸੀ ਵੀ ਤੇਲ ਪਾਉਣ ਨਾਲ ਗ੍ਰਹਿ ਟਲ ਜਾਏਗਾ, ਜਿਹਨੇ ਸਾਰਾ ਤੇਲ ਸਾਂਭ ਲਿਆ। ਹੁਣ ਉਹ ਨੌ ਦੇ ਨੌ ਨਾਰੀਅਲ ਕਿਸੇ ਨੇ ਕੱਢ ਕੇ ਤੇ ਰੇਹੜੀ ਤੇ ਰੱਖ ਕੇ ਤੇ ਮੁੜ ਕੇ ਸੱਠ ਸੱਠ ਦੇ ਵੇਚਦੇ ਨੇ, ਤੇ ਉਹ ਤਾਂ ਕਮਾਈ ਕਰ ਗਿਆ ਨਾ। ਇਹ ਸਾਨੂੰ ਭਰਮ ਪਏ ਨੇ। ਅਸੀਂ ਘਰਾਂ ਚੋਂ ਨਿਕਲਦੇ ਹਾਂ ਤੇ ਮੈਂ ਆਪਣੀ ਮੇਰੀ ਮਨ 'ਚ ਗੱਲ ਆ ਗਈ, ਮੈਂ ਸੁਣਾ ਦਿਆਂ। ਮੇਰੀ ਚਾਚੀ ਜੀ ਪਾਣੀ ਦੀ ਬਾਲਟੀ ਲੈ ਕੇ ਬਾਹਰ ਨਿਕਲੇ ਕਿਸੇ ਘਰ ਦੇ ਲਈ। ਅੱਗੇ ਉਸੇ ਮੌਕੇ ਇੱਕ ਬੰਦਾ ਕੋਈ ਬਾਲਣ ਦੀ ਪੰਡ ਲਈ ਜਾਏ ਤੇ ਮੇਰੇ ਲਾਗੇ ਉੱਥੇ ਬ੍ਰਾਹਮਣਾਂ ਦੀ ਜ਼ਮੀਨ ਸੀ ਤੇ ਉਹਦੇ ਵਿੱਚ ਝੋਟਾ ਚਰੇ। ਤੇ ਮੈਂ ਆਪਣੇ ਡਰਾਈਵਰ ਨੂੰ ਵਿਖਾਇਆ, ਮੈਂ ਕਿਹਾ ਗੁਰਮੁਖਾ ਤੈਨੂੰ ਵਿਖਾਵਾਂ। ਕਹਿੰਦਾ ਗਿਆਨੀ ਦੱਸੋ। ਕਹਿੰਦਾ ਝੋਟ, ਮੈਂ ਕਿਹਾ ਵੀ ਝੋਟਾ ਮੱਥੇ ਲੱਗਣਾ ਮਾੜਾ ਸਮਝਦੀ।
ਬਾਲਣ ਮੱਥੇ ਲੱਗਣਾ ਮਾੜਾ ਸਮਝਦੀ, ਪਾਣੀ ਮੱਥੇ ਲੱਗਣਾ ਚੰਗਾ ਸਮਝਦੀ। ਤੇ ਮੈਂ ਕਿਹੜਾ ਵਹਿਮੀ ਬੰਦਾ, ਉਹਨੇ ਕਹਿਣਾ ਸੀ ਵੀ ਬਾਲਣ ਮੱਥੇ ਲੱਗਾ ਤੇ ਜਾਈਏ ਤੇ ਕੰਮ ਕਿਵੇਂ ਹੋਵੇਗਾ, ਆਪਾਂ ਚੱਲੇ ਕੰਮ ਹੋ ਜਾਏਗਾ, ਅਸੀਂ ਚਲੇ ਗਏ ਸਾਡਾ ਕੰਮ ਸੌਰ ਗਿਆ। ਅਸੀਂ ਇਹਨਾਂ ਗੱਲਾਂ ਵਿੱਚ ਉਲਝੇ ਹਾਂ ਵੀ ਕੰਮ ਚੱਲੇ ਤੇ ਬਾਲਣ ਨਾਲ ਕੀ ਸੰਬੰਧ ਹੈ, ਝੋਟੇ ਨਾਲ ਕੀ ਸੰਬੰਧ ਹੈ। ਨੰਬਰਦਾਰ ਮੱਥੇ ਲੱਗਾ ਤੇ ਕਹਿੰਦਾ ਕੰਮ ਨਹੀਂ ਹੋਣਾ। ਕਹਿੰਦੇ ਨੇ ਸਾਰੀ ਜ਼ਿੰਦਗੀ ਦੇ ਵਿੱਚ ਇਹਨੇ ਭਰਮਾਂ 'ਚ ਪੈ ਕਰਕੇ ਆਪਣੇ ਜਨਮ ਨੂੰ ਬਰਬਾਦ ਕਰ ਲਿਆ
ਨਹਿ ਅਸਤਰ ਮਤ ਪਾਈ।
ਤੇ ਇਹਦਾ ਮਨ ਸਥਿਤ ਹੋਇਆ ਹੀ ਨਹੀਂ।
ਵਿਖਿਆ ਸਖਤ ਰਹਿਓ ਨਿਸਬਾਸੁਰ,
ਇਸ ਪ੍ਰਕਾਰ ਮਾਇਆ ਨੂੰ ਦਿਨੇ ਰਾਤ ਇਕੱਠਿਆਂ ਕਰਨ ਵਿੱਚ ਲੱਗਾ ਰਿਹਾ, ਇਹਦਾ ਤੇ ਚਿਤਾਪੁਣਾ ਗਿਆ ਹੀ ਨਹੀਂ।
ਨਹਿ ਛੂਟੀ ਅਦਮਾਈ। ਸਾਧ ਸੰਗ ਕਬੂ ਨਹੀਂ ਕੀਨਾ,
ਪਰਮੇਸ਼ਰ ਦੇ ਪਿਆਰਿਆਂ ਦੀ ਕਦੇ ਸੰਗਤੀ ਨਹੀਂ ਕੀਤੀ ਤੇ ਨਾ ਹਰੀ ਦਾ ਜਸ ਕੀਤਾ।
ਨਹਿ ਕੀਰਤ ਪ੍ਰਭ ਗਾਈ। ਜਨ ਨਾਨਕ ਮੈਂ ਨਾਹੇ ਕੋ ਗੁਣ,
ਹਾਂ ਇਉਂ ਕਰ, ਹੇ ਮੇਰੇ ਵਾਹਿਗੁਰੂ, ਮੈਂ ਤੇਰਾ ਦਾਸ ਹਾਂ ਤੇ ਮੇਰੇ ਵਿੱਚ ਕੋਈ ਗੁਣ ਨਹੀਂ,
ਰਾਖ ਲਿਓ ਸ਼ਰਨਾਈ।
ਮੈਂ ਤੁਹਾਡੀ ਸ਼ਰਨ ਚ ਆਇਆ ਤੇ ਕਿਰਪਾ ਕਰਕੇ ਮੈਨੂੰ ਰੱਖ ਲਓ।
Soratth Mahalla ਨੌਵਾਂ। ਮਾਈ ਮਨ ਮੇਰੋ ਬਸ ਨਾਹੇ,
ਹੇ ਵਾਹਿਗੁਰੂ ਦੇ ਪਿਆਰੇ, ਮੈਂ ਤੁਹਾਨੂੰ ਕੀ ਦੱਸਾਂ, ਮੇਰਾ ਮਨ ਮੇਰੇ ਕਾਬੂ 'ਚ ਨਹੀਂ।
ਨਿਸਬਾਸੁਰ ਵਿਖਿਆ ਕੋ ਧਾਵਤ।
ਉਹ ਕਹਿੰਦੇ ਗੁਰਮੁਖਾ ਕੀ ਗੱਲ, ਤੇ ਇਹ ਅਸੀਂ ਕਹਿਣਾ ਮਹਾਰਾਜ ਦਿਨੇ ਰਾਤ ਵਿਕਾਰਾਂ ਵਾਲੇ ਪਾਸੇ ਦੌੜਦਾ ਫਿਰਦਾ ਹੈ।
ਕਹਿ ਬਿਦ ਰੋਕੋ ਤਾਹੇ,
ਇਹ ਕਿਰਪਾ ਕਰਕੇ ਮੈਨੂੰ ਸਮਝਾਓ ਵੀ ਕਿਸ ਢੰਗ ਦੇ ਨਾਲ ਇਹਨੂੰ ਰੋਕਣਾ ਕਰਾਂ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਵੇਦ ਪੁਰਾਣ ਸਿਮਰਤ ਕੇ ਮਤ ਸੁਨ,
ਵੇਦ ਪੁਰਾਣ ਸਿਮਰਤੀਆਂ ਦੇ ਸਿਧਾਂਤ ਸੁਣ ਸੁਣ ਕੇ, ਪਰ ਉਹਦੇ ਚੋਂ ਇੱਕ ਰੰਚਕ ਮਾਤਰ ਵੀ ਆਪਣੇ ਹਿਰਦੇ ਦੇ ਅੰਦਰ ਵਸਾਉਂਦਾ ਨਹੀਂ।
ਨਿਮਖ ਨਾਹੀਏ ਬਿਸਾਵੈ। ਪਰ ਧਨ ਪਰ ਦਾਰਾ ਸਿਉ ਰਚਿਓ,
ਪਰਾਇਆ ਸਰੀਰ, ਪਰਾਇਆ ਪੈਸਾ ਇਹਦੇ ਨਾਲ ਉਲਝਿਆ ਹੋਇਆ ਹੈ ਔਰ ਇਹ ਬੇਕੀਮਤਾ ਜਨਮ ਇਹਨੇ ਬਿਰਥਾ ਫਜ਼ੂਲ ਗਵਾ ਦਿੱਤਾ।
ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਬਰੋ,
ਮਾਇਆ ਦੇ ਨਸ਼ੇ ਕਰਕੇ ਕਮਲਾ ਹੋਇਆ ਫਿਰਦਾ ਹੈ।
ਸੂਝਤ ਨੈ ਕੁਛ ਗਿਆਨਾ।
ਜਿਹੜੀ ਗਿਆਨ ਵਾਲੀ ਗੱਲ ਇਹਨੂੰ ਸੁਝਦੀ ਨਹੀਂ, ਪਤਾ ਨਹੀਂ ਚੱਲਦਾ, ਪਰ ਯਾਦ ਰੱਖੀ
ਘਟ ਹੀ ਭੀਤਰ ਬਸਤ ਨਿਰੰਜਨ,
ਉਹ ਅਵਿਦਿਆ ਕਾਲਕ ਤੋਂ ਰਹਿਤ ਪ੍ਰਮਾਤਮਾ ਪਿਆਰਿਆ ਤੇਰੇ ਹਿਰਦੇ ਦੇ ਅੰਦਰ ਹੈ,
ਤਾਂ ਕੋ ਮਰਮ ਨ ਜਾਣਾ।
ਪਰ ਤੂੰ ਉਹਦੇ ਮਰਮ ਭੇਦ ਨੂੰ ਜਾਣਿਆ ਨਹੀਂ।
ਜਬ ਹੀ ਸ਼ਰਨ ਸਾਧ ਕੀ ਆਇਓ,
ਜਦੋਂ ਪਰਮੇਸ਼ਰ ਦੇ ਪਿਆਰਿਆਂ ਦੀ ਸ਼ਰਨ ਵਿੱਚ ਆਇਆ ਤਾਂ ਜਿਹੜੀ ਮਾੜੀ ਮੱਤ ਸੀ ਨਾ ਗੁਰਮੁਖੋ, ਵਿਸ਼ੇਸ਼ ਤੌਰ ਤੇ ਨਾਸ ਹੋ ਗਈ।
ਦੁਰਮਤ ਸਗਲ ਬਿਨਾਸੀ। ਤਬ ਹੀ ਨਾਨਕ ਚੇਤਿਓ ਚਿੰਤਾ ਮਨ,
ਜਦੋਂ ਭਾਈ ਉਹ ਚਿੰਤਾ ਮਣ ਦੀ ਤਰ੍ਹਾਂ, ਚਿੰਤਾ ਮਣੀ ਇੱਕ ਮਣੀ ਕਹਿੰਦੇ ਵੀ ਜਿਹਦੇ ਕੋਲ ਹੋਵੇ ਉਹਨੂੰ ਚਿੰਤਾ ਨਹੀਂ ਰਹਿੰਦੀ। ਕਹਿੰਦੇ ਇਸ ਪ੍ਰਕਾਰ ਪਰਿਪੂਰਨ ਪਰਮਾਤਮਾ ਦਾ ਜੋ ਨਾਮ ਹੈ, ਜਦੋਂ ਉਹਨੂੰ ਚੇਤੇ ਕੀਤਾ, ਜਮਾਂ ਦੀ ਫਾਂਸੀ ਕੱਟੀ ਗਈ।
ਕਾਟੀ ਜਮ ਕੀ ਫਾਸੀ। Soratth Mahalla ਨੌਵਾਂ। ਨੇਰ ਨਰ ਇਹ ਸਾਚੀ ਜੀ ਧਾਰ,
ਇਹ ਭਾਈ ਇਹ ਗੱਲ ਨੂੰ ਆਪਣੇ ਹਿਰਦੇ ਦੇ ਅੰਦਰ ਪੱਕਾ ਕਰ ਲਾ, ਧਾਰਨਾ ਕਰ।
ਸਗਲ ਜਗਤ ਹੈ ਜੈਸੇ ਸੁਪਨਾ।
ਜਿਹੜਾ ਤੂੰ ਸਾਰਾ ਸੰਸਾਰ ਵੇਖ ਰਿਹਾ ਭਾਈ, ਇਸ ਤਰ੍ਹਾਂ ਜਿਵੇਂ ਸੁਪਨਾ ਹੁੰਦਾ ਹੈ।
ਬਿਨ ਬਿਨਸਤ ਲਗਤ ਨ ਬਾਰ।
ਤੇ ਜਦੋਂ ਇਹ ਨਾਸ ਹੋਇਆ ਇੱਕ ਰੰਚਕ ਪਲ ਨਹੀਂ ਲੱਗਣਾ, ਬਾਰ ਦਾ ਭਾਵ ਟਾਈਮ ਨਹੀਂ ਲੱਗਣਾ, ਇੱਕ ਮਿੰਟ ਖਤਮ ਹੋ ਜਾਏਗਾ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਹਨ।
ਬਾਰੂ ਭੀਤ ਬਨਾਈ ਰਚ ਪਚ,
ਜਿਵੇਂ ਕਹਿੰਦੇ ਵੀ ਆਪਾਂ ਰੇਤ ਦੀ ਕੰਧ ਕਰਨਾ ਚਾਹੀਏ ਤਾਂ ਰੇਤ ਦੀ ਜਿਹੜੀ ਕੰਧ ਉਹ ਚਾਰ ਦਿਨ ਦੀ ਕਰਦੀ ਢਹਿ ਜਾਂਦੀ ਹੈ।
ਰਹਿਤ ਨਹੀਂ ਦਿਨ ਚਾਰ। ਤੈਸੀ ਹੀ ਇਹ ਸੁਖ ਮਾਇਆ ਕੇ,
ਇਸੇ ਪ੍ਰਕਾਰ ਜਿਹੜੇ ਮਾਇਆ ਦੇ ਸੁੱਖ ਨੇ ਇਹ ਰੇਤ ਦੀ ਕੰਧ ਦੀ ਤਰ੍ਹਾਂ ਹਨ।
ਉਰਜਿਓ ਕਹਾਂ ਗਵਾਰ।
ਤੇ ਸਮਝਾ ਇਹਨਾਂ ਵਿੱਚ ਕਿਉਂ ਉਲਝਿਆ ਹੋਇਆ ਹੈ।
ਅਜਹੂ ਸਮਝ ਕਛ ਬਿਗੜਿਓ ਨਾਹਨ,
ਅਜੇ ਵੀ ਮੌਕਾ ਤੇ ਤੇਰਾ ਕੋਈ ਨੁਕਸਾਨ ਨਹੀਂ ਹੋਇਆ, ਕੁਝ ਵਿਗੜਿਆ ਨਹੀਂ।
ਭਜ ਲੈ ਰਾਮ ਮੁਰਾਰ।
ਮੁਰ ਦਾ ਮੁਰ ਨਾਮੇ ਦੈਂਤ ਨੂੰ ਮਾਰਨ ਵਾਲੇ ਪ੍ਰਮਾਤਮਾ ਦਾ ਭਜਨ ਕਰਨਾ ਕਰ, ਇਹ ਮੁਰਾਰ ਪ੍ਰਮਾਤਮਾ ਦਾ ਵਿਸ਼ੇਸ਼ਣ ਹੈ।
ਕਹੁ ਨਾਨਕ ਨਿਜ ਮਤ ਸਾਧਨ ਕੋ,
ਇਸ ਕਰਕੇ ਆਪਣੇ ਆਪ ਨੂੰ ਸੁਧਾਰਨ ਵਾਸਤੇ ਇਹ ਯਤਨ ਕਰ।
ਭਾਖਿਓ ਤੋਹੇ ਪੁਕਾਰ।
ਮੈਂ ਤੈਨੂੰ ਬੋਲ ਕੇ ਆਖਿਆ ਭਾਈ,
Soratth Mahalla ਨੌਵਾਂ। ਇਹ ਜਗ ਮੀਤ ਨਾ ਦੇਖਿਓ ਕੋਈ,
ਇਹ ਸੰਸਾਰ ਵਿੱਚ ਵੇਖਿਆ ਵੀ ਕੋਈ ਕਿਸੇ ਦਾ ਮਿੱਤਰ ਨਹੀਂ।
ਸਗਲ ਜਗਤ ਆਪਣੇ ਸੁਖ ਲਾਗਿਓ।
ਸਾਰੇ ਦੇ ਸਾਰੇ ਆਪਾਂ ਜਿਹੜੇ ਜੀਵ ਆਪਾਂ ਆਪਣੇ ਸੁੱਖਾਂ ਕਰਕੇ ਕਿਸੇ ਦੇ ਨਾਲ ਸਾਥ ਦਿੰਦੇ, ਆਪਣੇ ਮਤਲਬ ਪ੍ਰਸਤੀ ਲਈ।
ਦੁਖ ਮੈਂ ਸੰਗ ਨਾ ਹੋਈ।
ਪਰ ਦੁੱਖ ਦੇ ਮੌਕੇ ਤੇ ਗੁਰਮੁਖਾ ਤੇਰੀ ਕਿਸੇ ਨੇ ਮਦਦ ਨਹੀਂ ਕਰਨੀ।
ਰਹਾਉ।
ਵਿਸਰਾਮ ਦੇ ਕਰਕੇ ਕਿਰਪਾ ਕਰਦੇ ਨੇ।
ਦਾਰਾ ਮੀਤ ਪੂਤ ਸੰਬੰਧੀ,
ਇਉਂ ਪਤਨੀ, ਮਿੱਤਰ, ਪੁੱਤ ਤੇ ਰਿਸ਼ਤੇਦਾਰ,
ਸਗਲੇ ਧਨ ਸਿਉ ਲਾਗੇ।
ਇਹ ਸਾਰੇ ਜਿਹੜੇ ਗੁਰਮੁਖਾ ਪੈਸਿਆਂ ਵਾਸਤੇ ਤੇਰੇ ਨਾਲ ਜੁੜੇ ਹੋਏ ਹਨ। ਮੈਂ ਆਮ ਕਹਿੰਦਾ ਹੁੰਦਾ ਵੀ ਜਿਹੜਾ ਸਗਾ ਭਰਾ ਨਾ ਗਰੀਬ ਹੋਵੇ ਨਾ, ਤੇ ਬੀਬੀਆਂ ਕਹਿੰਦੇ ਚੌਥੇ ਦਿਨ ਆ ਜਾਂਦਾ ਉਂਤਰਾ ਭੁੱਖਾ। ਤੇ ਜੇ ਪੇਕਿਆਂ ਦਾ ਐਮ ਐਲ ਏ ਹੋਵੇ ਨਾ, ਤੇ ਦੂਜੀ ਪਤੀ ਦਾ ਤਾਂ ਨਾ ਲੈਣ ਨਾ ਦੇਣ, ਕਹਿਣਗੇ ਮੇਰਾ ਭਰਾ ਲੱਗਦਾ ਹੈ। ਉਹ ਪੇਕਿਆਂ ਦਾ ਹੈ ਤੇ ਨਾ ਕੋਈ ਮੇਲ ਜੋਲ ਨਹੀਂ, ਉਹ ਭਰਾ ਲੱਗਦਾ ਹੈ। ਇਹ ਮਾਂ ਜਾਇਆ ਸਗਾ ਭਰਾ ਹੈ ਤੇ ਗਰੀਬ ਕਹਿੰਦੇ ਅੱਠੀਂ ਦਿਨ ਹੀ ਆ ਜਾਂਦਾ ਈ, ਕਿਉਂ ਗਰੀਬ ਹੈ। ਮੇਰੇ ਪਾਤਸ਼ਾਹ ਕਹਿੰਦੇ ਵੀ ਇਹ ਕੇਵਲ ਤੇ ਕੇਵਲ ਲੈਣ ਤੱਕ, ਪੈਸਿਆਂ ਤੱਕ ਸੀਮਤ ਆ। ਸਾਡੇ ਇੱਕ ਬੜਾ ਸਾਡੇ ਚਾਹ ਹੈ, ਜਦੋਂ ਦੁੱਖ ਸੁੱਖ ਬਣ ਜਾਏ ਨਾ ਤੇ ਆਪਾਂ ਕਹਿੰਦੇ ਗਿਆਨੀ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਇਹ ਸਾਡਾ ਆਮ ਲਫ਼ਜ਼ ਹੈ। ਤੇ ਗੁਰਮੁਖੋ ਜਦੋਂ ਕਿਸੇ ਤੇ ਮੁਸੀਬਤ ਹੁੰਦੀ ਆਪਾਂ ਕਹਿੰਦੇ ਕਿ ਬਾਂਹ ਫੜਦੇ ਆ। ਕਿਸੇ ਨੂੰ ਆਖਿਆ ਝਾਤੀ ਮਾਰੋ, ਅਸੀਂ ਪਰੇਸ਼ਾਨ ਹੋ ਗਏ ਨਾ, ਸਾਨੂੰ ਕੋਈ ਸੁੱਖ ਬਣ ਜੇ, ਤੇ ਆਪਾਂ ਕਹਿੰਦੇ ਸਾਨੂੰ ਤਾਂ ਭਾਈ ਕਿਸੇ ਨੇ ਬਾਂਹ ਨਹੀਂ ਫੜੀ। ਤੇ ਜਦੋਂ ਕਿਸੇ ਤੇ ਪਰੇਸ਼ਾਨੀ ਹੁੰਦੀ ਹੈ ਉਦੋਂ ਆਪਾਂ ਕਹਿੰਦੇ ਹਾਂ ਕਿ ਬਾਹਾਂ ਫੜਦੇ ਆ। ਆਪਣੀ ਵੱਲ ਵੇਖੀਏ। ਮੇਰੇ ਪਾਤਸ਼ਾਹ ਕਹਿੰਦੇ ਗੁਰਮੁਖਾ ਜਿੰਨੇ ਵੀ ਨੇ ਇਹ ਕੇਵਲ ਤੇ ਕੇਵਲ ਮਾਇਆ ਵਾਸਤੇ, ਲੋੜਾਂ ਦੀ ਪੂਰਤੀ ਵਾਸਤੇ ਤੇਰੇ ਨਾਲ ਜੁੜੇ ਹੋਏ ਹਨ।
ਜਬ ਹੀ ਨਿਰਧਨ ਦੇਖਿਓ ਨਰ ਕੋ,
ਤੇ ਜਦੋਂ ਗੁਰਮੁਖੋ ਕਿਸੇ ਨੂੰ ਗਰੀਬ ਵੇਖਿਆ ਨਾ,
ਸੰਗ ਛਾੜ ਸਭ ਭਾਗੇ।
ਉਦੋਂ ਸਾਰੇ ਸਾਥ ਛੱਡ ਕੇ ਭੱਜ ਜਾਂਦੇ ਨੇ। ਮੈਂ ਸ਼ਾਇਦ ਅੱਗੇ ਵੀ ਗੱਲ ਕੀਤੀ ਸੀ, ਜਦੋਂ ਸੰਤ ਬਾਬਾ ਜਰਨੈਲ ਸਿੰਘ ਦੇ ਨਾਲ ਸੀ ਰਹਿਣ ਅੰਮ੍ਰਿਤਸਰ ਸਾਹਿਬ, ਤੇ ਮੈਂ ਕਥਾ ਕਰਦਾ ਹੁੰਦਾ ਉਦੋਂ ਵੀ ਇਸ ਵਾਰ ਜਿੱਥੇ ਆਪਾਂ ਭਾਂਡੇ ਮਾਂਜਦੇ ਬਾਬਾ ਦੀਪ ਸਿੰਘ ਬਾਈ ਤੋਂ, ਇੱਥੇ ਅਸੀਂ ਰਹਿੰਦੇ ਸਾਂ, ਲੱਖਾ ਸਿੰਘ ਨਾਗੋ ਵਾਲੇ, ਭਾਈ ਮਨਮੀਤ ਸਿੰਘ ਝੇੜੂ। ਤੇ ਇੱਕ ਮਾਤਾ ਨੇ ਮੈਨੂੰ ਰੋਜ਼ ਪਰੌਂਠੀਆਂ ਖਵਾਉਣੀਆਂ, ਰੋਜ਼ ਬਣਾਉਣਾਗਾ, ਤੇ ਇਸ ਤੇ ਪੁੱਤ ਕਥਾ ਕਰਦਾ ਹੈ। ਜਦੋਂ ਅਟੈਕ ਹੋਇਆ ਨਾ, ਤੇ ਮੈਂ ਆਪਣਾ ਪਰਾਵਾ ਬਦਲਿਆ, ਪਜਾਮਾ ਪਾਇਆ, ਦੂਜੀ ਗੁੱਠ ਵਾਲੀ ਪੱਗ ਬੱਧੀ, ਅਸੀਂ ਗੋਲ ਪਾਉਂਦੇ ਸਾਂ। ਤੇ ਉੱਥੇ ਮਾਤਾ ਬੈਠੀ, ਮੈਂ ਕਿਹਾ ਮਾਤਾ ਮੈਨੂੰ ਸਿਆਣਿਆ ਕੀ ਹਾਲ ਹੈ? ਕਹਿੰਦੀ ਕਾਕਾ ਮੈਂ ਨੀ ਤੈਨੂੰ ਸਿਆਣਿਆ।
ਜਿਹੜੇ ਲੜਕੇ ਨੂੰ ਤਿੰਨ ਮਹੀਨੇ ਪਰੌਂਠੇ ਖਵਾਏ ਹੋਣ, ਭਲਾ ਸਿਆਣਪ ਭੁੱਲ ਜੇਗੀ। ਉਹਦਾ ਭਾਵ ਇਹ ਸੀ ਵੀ ਜੇ ਮੈਨੂੰ ਆਖਿਆ ਪਛਾਣਿਆ ਤੇ ਕਿਤੇ ਮੈਂ ਕਾਬੂ ਨਾ ਆ ਜਾ, ਮੈਂ ਇਹਦੇ ਕੋਲ ਮੰਗਿਆ ਕੁਝ ਨਹੀਂ। ਲੇਕਿਨ ਵਾਹਿਗੁਰੂ ਕਿਰਪਾ ਕਰੇ ਕਿਸੇ ਤੇ ਮਾੜਾ ਸਮਾਂ ਨਾ ਆਵੇ। ਉਹ ਗੱਲ ਇੱਥੇ ਹੈ ਵੀ ਆਪਣੇ ਮਤਲਬ ਤੱਕ ਜੁੜੇ ਨੇ। ਜਦੋਂ ਇਹ ਤੇਰੇ ਕੋਲ ਮਾਇਆ ਨਾ ਨਾ ਰਹੀ ਤੇ ਸਾਰ ਨੇ ਸਾਥ ਛੱਡ ਕੇ ਭੱਜ ਜਾਣਾ ਹੈ।